ਅੱਜ ਦੀ ਜਿਹੜੀ
ਚੁੱਪ ਕਰੇਗਾ?
ਉਹ ਯਾਰ, ਮੇਰੀ ਆਵਾਜ਼ ਬਹੁਤ ਉੱਚੀ ਹੈ, ਤੁਸੀਂ ਪਿੱਛੇ ਰੱਖੋ।
ਉਧਰ ਆ।
ਅੱਜ ਜਿਹੜੀ ਮੀਟਿੰਗ ਸੀ ਨਾ, ਰੂਟੀਨ ਦੇ ਸਾਰੇ ਕੰਮ ਸੀ, ਏਜੰਡੇ ਦੇ ਮੁਤਾਬਕ। ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਉਹ ਏਜੰਡਾ ਲਿਆਂਦਾ, ਜਿਹਦਾ ਅਸੀਂ ਤਿੰਨ ਮੈਂਬਰ ਆ, ਸਰਦਾਰ ਅਮਰੀਕ ਸਿੰਘ ਵਿਸ਼ੋਹਾ, ਮੈਂ ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ।
ਲਿਖ ਕੇ ਵੀ ਦਿੱਤਾ।
ਲਿਖ ਕੇ ਵੀ ਦਿੱਤਾ। ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ, ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ। ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ, ਪੜ੍ਹ ਕੇ ਜ਼ਰੂਰ ਸੁਣਾਈ ਗਈ ਹੈ। ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ। ਮੈਂ ਇਸ ਗੱਲ ਦੀ ਨਹੀਂ, ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆਨੀ ਜੀ ਨੂੰ, ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ। ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ, ਕੋਈ ਸਹੀ ਵੀ ਹੋਵੇ, ਕੋਈ ਗਲਤ ਵੀ ਹੋਵੇ, ਪਰ ਸਿਧਾਂਤਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਹੁੰਦੇ ਰਹੇ ਹੋ। ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ। ਗੱਲ ਤਾਂ ਇਹ ਆ, ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ।
ਅੱਜ ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ, ਨਾਮ ਦੱਸ ਦਿਓ ਜੀ।
ਅਮਰੀਕ ਸਿੰਘ ਵਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਆ।
ਸੋ
ਪ੍ਰੈਨ ਸਾਹਿਬ, ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆਹ ਸਟੇਟਮੈਂਟ ਦੇ ਦਿਓ, ਜਿਸ ਦਿਨ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ ਨਾ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।
ਹਾਂਜੀ, ਕੋਈ ਹੋਰ ਇਸ ਤੋਂ ਇਲਾਵਾ ਵੱਡਾ ਮੁੱਦਾ ਕੋਈ ਅੱਜ ਵਿਚਾਰਿਆ ਗਿਆ?
ਹੋਰ ਕੋਈ ਵੱਡਾ ਮੁੱਦਾ ਨਹੀਂ, ਇੱਕੋ ਹੀ ਸੀ। ਅਸੀਂ ਕਿਹਾ ਸੀ ਹੁਣ ਲਾਹ ਤਾਂ ਦਿੱਤਾ, ਲਾਉਣ ਦਾ ਵਿਧੀ ਵਿਧਾਨ ਬਣਾ ਲਓ। ਨਹੀਂ, ਕਹਿੰਦੇ ਜੀ ਇਹ ਬਹੁਤ ਮਾੜਾ। ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਾਵੇ।
ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ। ਰਾਜਨੀਤਿਕ ਐਨਕਾਂ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਵਾਰ-ਵਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ। ਜੇ ਸਿੱਖ ਪੂਰਾ ਆਵਾਮ ਚੇਤੰਨ ਨਾ ਹੋਇਆ, ਐਂ ਹੁੰਦਾ ਰਹੂਗਾ।
ਬਿਲਕੁਲ।
ਪ੍ਰੈਮ ਜੀ,
ਜਿਹੜੇ ਕਾਰਜਕਾਰੀ ਜਥੇਦਾਰ ਲਾਏ ਨਵੇਂ ਆਈਡੀਆ ਥੱਲੇ ਕਰ ਐਵੇਂ ਯਾਰ।
ਜਗਤਾਰ ਸਿੰਘ ਜੀ,
ਕਾਰਜਕਾਰੀ ਜਥੇਦਾਰ ਲਾਏ ਆ, ਉਹਨਾਂ ਨੂੰ ਤੁਸੀਂ ਮਾਨਤਾ ਦਿੰਦੇ ਹੋ?
ਦੇਖੋ, ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ। ਦੇਖੋ, ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ, ਸਿੱਖਾਂ ਨੂੰ ਦੱਸ ਹੀ ਨਹੀਂ ਸਕੇ, 60 ਸਿੱਖਾਂ ਨੇ, ਐਜ਼ ਐਗਜ਼ੈਕਟਿਵ ਮੈਂਬਰ ਨੂੰ ਨਹੀਂ ਪਤਾ ਕਿਸ ਐਂਗਲ ਤੋਂ ਤੁਸੀਂ ਚੁਣਦੇ ਹੋ। ਦੇਖੋ, 12-15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, ਜਥੇਦਾਰ ਤਾਂ ਪੰਥ ਦਾ। ਤੁਸੀਂ ਆਪ ਉਹਦੇ ਚ ਹੁਣ ਮੈਂ ਕੀ ਕਹਾਂ?
ਇਹ ਜਿਹੜੀ ਕਾਰਵਾਈ ਹੈ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਆਦੇਸ਼ ਹੋਏ, ਉਹਨਾਂ ਨੂੰ ਲੈ ਕੇ ਹੋਈ ਹੈ ਜੀ।
ਹਾਂ, 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ, ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ, ਜਿਹੜੇ ਪ੍ਰਧਾਨ ਸਾਹਿਬ ਆ ਤੇ ਐਗਜ਼ੈਕਟਿਵ ਮੈਂਬਰ ਆ ਸੱਤਾਧਾਰੀ, ਉਹ ਰਾਜਨੀਤਿਕ ਆਗੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ, ਉਹਦੇ ਨਾਲ ਹੀ ਉਹ ਐਗਜ਼ੈਕਟਿਵ ਮੈਂਬਰ ਬਣੇ ਆ, ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ, ਉਹ ਤਾਂ ਕਰ ਹੀ ਰਹੇ ਆ।
ਠੀਕ ਹੈ, ਧੰਨਵਾਦ। ਗਿਆਨੀ ਜਗਤਾਰ ਸਿੰਘ ਹੋਰੀ ਇਸ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉਹੀ ਹੋਣਗੇ।
ਹਾਂ, ਇਹ ਉਹਨਾਂ ਨੂੰ ਕਿਹਾ ਵੀ ਉਹ ਸੇਵਾਵਾਂ ਨਿਭਾਉਣਗੇ। ਅਗਲਾ ਤੇ ਫਿਰ ਅੱਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਵਾਲੀ ਗੱਲ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਨਹੀਂ ਸਾਹਿਬ, ਜਾਓ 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 ਜਾਓ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇੱਕ ਪੰਥ ਦੇ ਹੱਕ ਵਿੱਚ ਬਹੁਤ ਵੱਡਾ ਤੇ ਸ਼ਲਾਘਾਯੋਗ ਫੈਸਲਾ ਲਿਆ, ਜੋ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਸਮਾਪਤ ਕੀਤੀਆਂ ਹਨ। ਇਹ ਦੇਰ ਆਇਦ ਦਰੁਸਤ ਆਇਦ ਇੱਕ ਫੈਸਲਾ ਹੈ। ਚਾਹੀਦਾ ਤਾਂ ਇਹ ਸੀ ਬਹੁਤ ਪਹਿਲਾਂ ਹੀ ਇਹਨਾਂ ਨੂੰ ਸੇਵਾ ਤੋਂ ਮੁਕਤ ਕੀਤਾ ਜਾਂਦਾ, ਕਿਉਂਕਿ ਇਹਨਾਂ ਨੇ ਆਪਣੇ ਸੇਵਾ ਕਾਲ ਵਿੱਚ ਇੱਕ ਵੀ ਪੰਥਕ ਕਾਰਜ ਨੂੰ ਦਿਲੋਂ ਨਹੀਂ ਲਿਆ ਤੇ ਇੱਕ ਵੀ ਪੰਥਕ ਕਾਰਜ ਵਿੱਚ ਸਹਾਇਤਾ ਨਹੀਂ ਕੀਤੀ, ਬਲਕਿ ਪੰਥਕ ਹਸਤੀਆਂ ਦਾ ਘਾਣ ਕੀਤਾ ਔਰ ਪੰਥਕ ਮਰਿਆਦਾ ਦਾ ਇਹਨਾਂ ਨੇ ਉਲੰਘਣਾ ਕਰਨ ਦਾ ਯਤਨ ਕੀਤਾ ਹੈ। ਇਹਨਾਂ ਨੇ ਸਿਰਫ ਆਪਣਾ ਆਪਣਾ ਆਪ ਹੀ ਅੱਗੇ ਰੱਖਿਆ ਤੇ ਉਹ ਕਹਾਵਤ ਇਹਨਾਂ ਤੇ ਸਿੱਧ ਹੁੰਦੀ ਹੈ, ਸਭੇ ਜੋਗੀ ਮਰਨ ਤੇ ਮੇਰਾ ਖੱਪਰਾ ਭਰਨ। ਇਹਨਾਂ ਨੇ ਆਪਣਾ ਖੱਪਰਾ ਭਰਨ ਵਾਸਤੇ ਹੀ ਪੰਥ ਨੂੰ ਵਰਤਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਇਹ ਇੱਕ ਇਹਨਾਂ ਦਾ ਸੇਵਾ ਕਾਲ ਇੱਕ ਜਿਹੜਾ ਹੈ ਉਹ ਪੰਥ ਵਿੱਚ ਐਸਾ ਗਿਣਿਆ ਜਾਵੇਗਾ ਕਿ ਜਿਸ ਨੇ ਕਦੀ ਵੀ ਪੰਥ ਲਈ ਕੋਈ ਸ਼ੁਭ ਕੰਮ ਨਹੀਂ ਕੀਤਾ। ਇਹ ਹਮੇਸ਼ਾ ਪੰਥ ਵਿਰੋਧੀਆਂ ਦੀਆਂ ਧਿਰਾਂ ਵਿੱਚ ਬੈਠ ਕੇ ਇਹ ਆਪਣੇ ਆਪ ਨੂੰ ਵੱਡਾ ਸਮਝਦੇ ਰਹੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੇ ਹੋਏ ਫੈਸਲਿਆਂ ਨੂੰ ਆਪ ਹੀ ਇਹ ਰੱਦ ਕਰਦੇ ਰਹੇ ਔਰ ਜਿਨ੍ਹਾਂ ਨੂੰ ਇਹਨਾਂ ਨੇ ਆਪ ਹੀ ਪੰਥ ਚੋਂ ਸੇਕਣ ਵਰਗੀਆਂ ਕਾਰਵਾਈਆਂ ਕੀਤੀਆਂ, ਉਹਨਾਂ ਨੂੰ ਖੁਦ ਹੀ ਇਹ ਆਪ ਮਿਲ ਕੇ ਸਨਮਾਨ ਦਿੰਦੇ ਹਨ। ਔਰ ਇਸ ਤਰ੍ਹਾਂ ਦੇ ਨਾਲ ਇਹਨਾਂ ਦੀ ਸਾਰੀ ਜਿਹੜੀ ਹੈ ਕਾਰਜਕਾਰੀ ਜੀਵਨੀ ਉਹ ਪੰਥ ਦੇ ਵਿਰੁੱਧ ਹੀ ਨਜ਼ਰ ਆਉਂਦੀ ਹੈ। ਔਰ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਮੋਨੋਪੋਲੀ ਕਰਨੀ, ਬਾਕੀ ਤਖਤਾਂ ਤੇ ਵੀ ਆਪਣੀ ਮੋਨੋਪੋਲੀ ਕਰਨੀ ਇਹਨਾਂ ਦਾ ਸੁਭਾਅ ਰਿਹਾ ਹੈ। ਇਹਨਾਂ ਦੇ ਸੇਵਾ ਕਾਲ ਦੌਰਾਨ ਪੰਥ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਪੰਥ ਨੂੰ ਖੇਰੂ ਖੇਰੂ ਕਰਨ ਦਾ ਇਹਨਾਂ ਨੇ ਵੱਡਾ ਉਪਰਾਲਾ ਆਪਣੇ ਵੱਲੋਂ ਕੀਤਾ ਹੈ। ਮੈਂ ਬਾਕੀਆਂ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਨਿਮਰਤਾ ਸਹਿਤ ਕਿ ਤੁਸੀਂ ਵੀ ਜਿੰਨਾ ਇਸ ਵਿਅਕਤੀ ਤੋਂ ਪਾਸਾ ਵੱਟ ਕੇ ਚੱਲੋਗੇ, ਓਨਾ ਤੁਹਾਡਾ ਵੀ ਭਲਾ ਹੋਵੇਗਾ, ਨਹੀਂ ਤਾਂ ਇਹ ਹਰ ਇੱਕ ਦਾ ਨੁਕਸਾਨ ਕਰਨਾ ਇਹਨਾਂ ਦੇ ਸੁਭਾਅ ਵਿੱਚ ਹੈਗਾ। ਨਾ ਇਹ ਆਪਣੇ ਰਿਸ਼ਤੇਦਾਰਾਂ ਦੇ ਬਣੇ, ਨਾ ਇਹ ਸ਼੍ਰੋਮਣੀ ਕਮੇਟੀ ਜਿਸ ਨੇ ਪਾਲਿਆ, ਪੜ੍ਹਾਇਆ ਤੇ ਪਦਵੀਆਂ ਦਿੱਤੀਆਂ ਉਸ ਦੇ ਬਣੇ, ਨਾ ਇਹ ਗੁਰੂ ਪੰਥ ਦੇ ਬਣ ਸਕੇ ਹਨ। ਇਸ ਲਈ ਮੈਂ ਜਿੱਥੇ ਇਸ ਕਾਰਜ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਹਾਂ, ਉੱਥੇ ਨਾਲ ਹੀ ਸਾਰੇ ਪੰਥ ਨੂੰ ਆਗਾਹ ਕਰਨਾ ਚਾਹੁੰਦਾ ਕਿ ਅੱਗੇ ਤੋਂ ਵੀ ਇਹਨਾਂ ਦੀਆਂ ਕਾਰਵਾਈਆਂ ਤੋਂ ਸੁਚੇਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਮੈਂ ਵਧਾਈ ਦਿੰਦਾ। ਅੱਜ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਸਾਰੀਆਂ ਸੰਗਤਾਂ ਨੂੰ ਇਹਦੀ ਵਧਾਈ ਦਿੱਤੀ ਹੈ ਗੁਰੂ ਸਾਹਿਬ ਦੀ। ਇੱਥੇ ਆ ਕੇ ਜਿਹੜੀ ਖਬਰ ਸੁਣਨ ਨੂੰ ਮਿਲੀ ਆ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਅੱਜ ਸ਼੍ਰੋਮਣੀ ਕਮੇਟੀ ਨੇ ਲਿਆ, ਮੈਂ ਸਮਝਦਾ ਕਿ ਅੱਜ ਇੱਕ ਕਾਲਾ ਇਤਿਹਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ, ਕਿਉਂਕਿ ਇਹ ਸਿੱਧੀ ਤੌਰ ਤੇ ਪਤਾ ਚੱਲ ਰਿਹਾ ਕਿ ਇਹ 2 ਦਸੰਬਰ ਦਾ ਜਿਹੜਾ ਫੈਸਲਾ ਸੀ, ਉਸ ਫੈਸਲੇ ਦੀ ਸਿੱਧਾ ਬਦਲਾਖੋਰੀ ਕੀਤੀ ਗਈ ਹੈ। ਉਸ ਫੈਸਲੇ ਦਾ ਬਦਲਾ ਲਿਆ ਗਿਆ ਔਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅੱਜ ਜਿਹੜਾ ਮੁਅੱਤਲ ਕਰਨ ਦਾ ਜਿਹੜਾ ਫੈਸਲਾ ਲਿਆ। ਮੈਂ ਸਮਝਦਾ ਕਿ ਅੱਜ ਪੂਰੀ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ, ਜਾਗਣ ਦੀ ਲੋੜ ਹੈ ਔਰ ਜਥੇਦਾਰਾਂ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ, ਕਿਉਂਕਿ ਅੱਜ ਜਿਹੜਾ ਫੈਸਲਾ 2 ਦਸੰਬਰ ਨੂੰ ਜਥੇਦਾਰ ਸਾਹਿਬ ਉਹਨਾਂ ਨੇ ਲਿਆ ਔਰ ਉਸ ਫੈਸਲੇ ਲਈ ਬਦਲਾਖੋਰੀ ਦੀ ਇਹੋ ਜਿਹੀ ਨੀਤੀ ਤੱਕ ਚਲੇ ਜਾਣਗੇ, ਇਹ ਕੋਈ ਸੋਚ ਵੀ ਨਹੀਂ ਸਕਦਾ ਸੀ। ਔਰ ਅੱਜ ਅਗਰ ਕੌਮ ਜਿਹੜੀ ਹੈ ਉਹ ਸਿੰਘ ਸਾਹਿਬ ਦੇ ਨਾਲ ਨਾ ਖੜ੍ਹੀ ਹੋਈ, ਸਾਰੇ ਜਥੇਦਾਰਾਂ ਦੇ ਨਾਲ ਨਾ ਖੜ੍ਹੀ ਹੋਈ, ਤੇ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸੰਗਤਾਂ ਦੀ ਆਸਥਾ ਹੈ, ਜਿਹਨੂੰ ਅਸੀਂ ਆਪਣਾ ਪ੍ਰਭੂ ਸੱਤਾ ਦਾ ਕੇਂਦਰ ਕਹਿੰਦੇ ਆ, ਇਹ ਆਸਥਾ ਜਿਹੜੀ ਹੈ ਤੋੜਤੀ ਜਾਏਗੀ। ਅਸੀਂ ਅੱਜ ਬੜੇ ਭਰੇ ਦਿਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਗੱਲ ਦਾ ਉੱਤੇ ਸੰਗਿਆਨ ਲਿਆ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਖੋਰੀ ਦੀ ਅੱਜ ਰਾਜਨੀਤੀ ਸ਼ੁਰੂ ਕੀਤੀ ਗਈ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਹੈ, ਜਿਹਦਾ ਕੋਈ ਮੈਂ ਸਮਝਦਾ ਕਿ ਲੋੜ ਨਹੀਂ ਸੀ ਔਰ ਇਹ ਉਸ ਬਦਲੇ ਨੂੰ ਲੈਂਦੇ ਹੋਏ ਆਪਣੇ ਹਾਈ ਕਮਾਂਡ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਿਹੜਾ ਅੱਜ ਫੈਸਲਾ ਲਿਆ, ਇਹ ਬਹੁਤ ਹੀ ਮੰਦਭਾਗਾ।
ਕੀ ਲੱਗਦਾ ਕਿ ਬਾਰ-ਬਾਰ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ
ਥੱਲੇ ਕਰ ਲਓ ਮਾਈਕ ਥੋੜੇ।
ਦੇਖੋ, ਇਹ ਤੇ ਜੱਗ ਜ਼ਾਹਿਰ ਹੈ ਕਿ ਜਿਹੜੇ ਹੁਕਮ 2 ਦਸੰਬਰ ਨੂੰ ਕੀਤੇ ਗਏ, ਉਹਦੇ ਉੱਤੇ ਇੱਕ ਵੀ ਹੁਕਮ ਦੇ ਉੱਤੇ ਪਹਿਰਾ ਨਹੀਂ ਦਿੱਤਾ ਗਿਆ। ਲਗਾਤਾਰ ਸਿੰਘ ਸਾਹਿਬਾਂ ਵੱਲੋਂ ਗੱਲਾਂ ਨੂੰ ਰੋਕਿਆ ਵੀ ਜਾ ਰਿਹਾ ਸੀ। ਕੌਮ ਦੀ ਵੱਡੀ ਜਥੇਬੰਦੀ ਹੋਣ ਦੇ ਨਾਤੇ ਅਕਾਲੀ ਦਲ ਦੇ ਪ੍ਰਧਾਨਾਂ ਨੂੰ, ਉਹਨਾਂ ਦੇ ਪ੍ਰਬੰਧਕਾਂ ਨੂੰ ਵਾਰ-ਵਾਰ ਮੌਕੇ ਦਿੱਤੇ ਜਾ ਰਹੇ ਸੀ ਕਿ ਸ਼ਾਇਦ ਆਪਣੀ ਗਲਤੀ ਨੂੰ ਸੁਧਾਰ ਲੈਣ, ਸ਼ਾਇਦ ਸਿੱਧੇ ਰਾਹ ਪੈ ਜਾਣ। ਮਗਰ ਅੱਜ ਜੋ ਕਾਰਾ ਹੋਇਆ, ਅੱਜ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਅਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫੈਸਲਾ ਕਰਾਇਆ, ਇਸ ਤੋਂ ਮਾੜਾ ਫੈਸਲਾ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਨਹੀਂ ਹੋਏਗਾ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ, ਜਿਨ੍ਹਾਂ ਲੋਕਾਂ ਦੇ ਖਿਲਾਫ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ, ਜਿਸ ਅਕਾਲੀ ਦਲ ਨੂੰ ਬਚਾਉਣ ਵਾਸਤੇ ਅਕਾਲੀ ਦਲ ਦੀ ਭਰਤੀ ਦਾ ਜਿਹੜਾ ਸਿਸਟਮ ਜਥੇਦਾਰ ਸਾਹਿਬ ਨੇ ਬਣਾਇਆ ਸੀ, ਉਹਨੂੰ ਸਾਰੇ ਛਿੱਕੇ ਟੰਗਤਾ ਗਿਆ ਔਰ ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਮੁਅੱਤਲ ਕੀਤਾ, ਮੈਂ ਸਮਝਦਾ ਇੱਕ ਕਾਲਾ ਇਤਿਹਾਸ ਲਿਖਿਆ ਗਿਆ।
SGPC ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਜਿਹੜੇ ਦੋਸ਼ ਲੱਗੇ ਉਹ ਸਾਬਿਤ ਹੋਏ ਨੇ, ਜਿਸ ਕਰਕੇ ਉਹਨਾਂ ਨੂੰ ਮੁਅੱਤਲ ਕੀਤਾ।
ਦੋਸ਼ ਉਹਨਾਂ ਦੇ ਉੱਤੇ ਕਿਹੜੇ ਲੱਗੇ ਨੇ, ਇਹ ਵੀ ਧਾਮੀ ਸਾਹਿਬ ਦੱਸ ਦੇਣ। ਜਿੱਥੇ ਤੱਕ ਮੈਨੂੰ ਸੁਣਨ ਵਿੱਚ ਆਇਆ ਕਿ ਉਹ ਕਿਹਾ ਜਾ ਰਿਹਾ ਜੀ ਕਿ ਇਹ ਦੋਸ਼ ਨੇ ਕਿ ਇਹਨਾਂ ਦੀ ਭਾਜਪਾ ਦੇ ਨਾਲ ਸਾਂਝ ਹੈ, ਭਾਰਤੀ ਜਨਤਾ ਪਾਰਟੀ ਦੇ ਨਾਲ ਸਾਂਝ ਹੈ। ਸੋ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਆਪ ਦੱਸ ਦੇਣ ਕਿ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਥਾਪਿਆ, ਉਹਨਾਂ ਦੀ ਪਾਰਟੀ ਦੀ 25 ਸਾਲ ਸਾਂਝ ਰਹੀ ਹੈ ਔਰ ਇਸ ਸੂਬੇ ਦੀ ਸਿਆਸਤ ਜਿਹੜੀ ਹੈ ਉਸੀ ਭਾਜਪਾ ਦੇ ਨਾਲ ਅਲਾਇੰਸ ਕਰਕੇ ਉਹਨਾਂ ਨੇ ਸਰਕਾਰਾਂ ਚਲਾਈ ਹੈ। ਸੋ ਇਹ ਜਿਹੜੇ ਦੋਸ਼ ਲਾਣੇ, ਮੈਂ ਸਮਝਦਾ ਸਿਰਫ ਇੱਕ ਪਰਦਾ ਪਾਉਣ ਦੀ ਗੱਲ ਹੈ, ਮਗਰ ਸਿੱਧੇ ਤੌਰ ਦੇ ਉੱਤੇ ਇਹ ਬਦਲਾਖੋਰੀ ਦੀ ਰਾਜਨੀਤੀ ਹੋਈ ਹੈ।
ਜਿਹੜਾ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਅੱਜ ਲਿਆ ਗਿਆ, ਆਉਣ ਵਾਲੇ ਸਮੇਂ 'ਚ ਕੀ ਲੱਗਦਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਵੀ ਫੈਸਲਾ ਲੈ ਸਕਦੇ ਨੇ?
ਦੇਖੋ, ਇਹ ਤੇ ਹੁਣ ਸਿੰਘ ਸਾਹਿਬ ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ ਹੈ, ਇਹ ਉਹਨਾਂ ਦਾ ਅਧਿਕਾਰ ਖੇਤਰ, ਮੈਂ ਕੁਝ ਨਹੀਂ ਕਹਿ ਸਕਦਾ। ਮਗਰ ਅੱਜ ਸਾਰੇ ਜਥੇਦਾਰ ਸਾਹਿਬਾਨ ਨੂੰ, ਸਮੁੱਚੀ ਕੌਮ ਨੂੰ, ਸਮੁੱਚੀ ਕਮੇਟੀਆਂ ਨੂੰ ਸਿੰਘ ਸਾਹਿਬ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ, ਕਿਉਂਕਿ ਜੇ ਅਗਰ ਅੱਜ ਵੀ ਇਹ ਅਸੀਂ ਲੋਕ ਸੁੱਤੇ ਰਹਿ ਗਏ, ਅੱਜ ਵੀ ਜਥੇਦਾਰ ਹੋਣਾਂ ਸੁੱਤੇ ਰਹਿ ਗਏ, ਆਪਸ ਵਿੱਚ ਏਕਤਾ ਨਾ ਦਿਖਾਈ, ਤੇ ਮੈਂ ਸਮਝਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਹੈ, ਇਹ ਬਹੁਤ ਘਟੇਗੀ, ਲੋਕਾਂ ਦੇ ਵਿੱਚੋਂ ਆਸਥਾ ਖਤਮ ਹੋਏਗੀ। ਸੋ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਇਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਲੋੜ ਹੈ ਜਿਨ੍ਹਾਂ ਨੇ ਹਮੇਸ਼ਾ ਸ਼੍ਰੋਮਣੀ ਕਮੇਟੀਆਂ ਵਰਤੀਆਂ, ਅਕਾਲ ਤਖਤ ਸਾਹਿਬ ਨੂੰ ਵਰਤਦੇ ਰਹੇ ਹੈ। ਜਿੱਥੋਂ ਮੁੱਦਾ ਸ਼ੁਰੂ ਹੋਇਆ, ਅੱਜ ਵਾਪਸ ਲਿਆ ਕੇ ਉੱਥੇ ਹੀ ਖੜ੍ਹੇ ਕਰਤਾ ਗਿਆ ਕਿ ਅਕਾਲ ਤਖਤ ਸਾਹਿਬ ਨੂੰ ਆਪਣੀ ਜਿਹੜੀ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਵਰਤਿਆ ਗਿਆ ਸੀ। ਜਿੱਥੋਂ ਡੇਰੇ ਦੀ ਮਾਫੀ ਦੀਆਂ ਗੱਲਾਂ ਸ਼ੁਰੂ ਹੋਈਆਂ ਸੀ, ਅੱਜ ਵਾਪਸ ਸਾਰੀ ਗੱਲ ਕਰਕੇ ਉਸੇ ਜਗ੍ਹਾ 'ਤੇ ਖੜ੍ਹੇ ਕਰਤੀ ਗਏ।
ਕਾਲਕਾ ਜੀ, ਦੋ ਵਾਰੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਇਹ ਅਧਿਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਨ ਤੇ ਜੂੰ ਨਹੀਂ ਸਰਕਦੀ ਔਰ ਅੱਜ ਫੈਸਲਾ ਜਿਹੜਾ ਗਿਆਨੀ ਹਰਪ੍ਰੀਤ ਦੇ ਖਿਲਾਫ ਜਿਹੜਾ ਸੁਣਾ ਦਿੱਤਾ ਗਿਆ।
ਦੇਖੋ, ਮੈਂ ਇਹ ਤੇ ਇੱਕ ਵਾਰ-ਵਾਰ ਗੱਲ ਕਰ ਰਿਹਾ ਕਿ ਅੱਜ ਜਿਹੜਾ ਕਾਲਾ ਦਿਵਸ ਇਸੇ ਕਰਕੇ ਕਹਿ ਰਿਹਾ ਕਿ ਜਿਹੜਾ ਜਥੇਦਾਰ ਨੂੰ ਹਟਾਉਣ ਦਾ ਤੁਹਾਡਾ ਅਧਿਕਾਰ ਖੇਤਰ ਹੀ ਨਹੀਂ ਹੈ, ਅੱਜ ਤੁਸੀਂ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਇਹ ਫੈਸਲੇ ਲਓਗੇ ਤੇ ਮੈਂ ਸਮਝਦਾ ਕਿ ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਹੈ, ਉਹਦੀ ਵੀ ਅਵਗਿਆ ਕੀਤੀ ਜਾ ਰਹੀ ਹੈ, ਉਹਦਾ ਵੀ ਉਲੰਘਣ ਕੀਤਾ ਜਾ ਰਿਹਾ।
ਕੀ ਲੱਗਦਾ ਕਿ ਫਖਰੇ ਕੌਮ ਵਾਪਸ ਲੈਣ ਲਈ ਸਾਰਾ ਕੁਝ ਕਰਿਆ ਜਾ ਰਿਹਾ?
ਨਹੀਂ, ਫਕਰੇ ਕੌਮ ਤੋਂ ਵਾਪਸ ਲੈ ਲਿਆ ਗਿਆ, ਹੁਣ ਤੇ ਕੋਈ ਖਿਤਾਬ ਇਹੋ ਜਿਹਾ ਰਿਹਾ ਨਹੀਂ। ਅਕਾਲੀ ਦਲ ਦੀਆਂ ਪ੍ਰਧਾਨਗੀਆਂ, ਅਕਾਲੀ ਦਲ ਤੇ ਕਾਬਜ਼ ਰਹਿਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਅੱਜ ਸਿੰਘ ਸਾਹਿਬ ਉਹਨਾਂ ਨੇ ਜਿਹੜੀ ਉਹਦੀ ਭਰਤੀ ਦੀ ਗੱਲ ਕੀਤੀ ਸੀ, ਮੇਰੇ ਹਿਸਾਬ ਦੇ ਨਾਲ ਕੱਲ੍ਹ ਜਿਹੜੀ ਮੀਟਿੰਗ ਬੁਲਾਈ ਹੋਈ ਹੈ, ਹੁਣ ਉਹਦੇ ਵਿੱਚ ਵੀ ਫੈਸਲਾ ਇਹੋ ਜਿਹਾ ਹੋਣਾ ਚਾਹੀਦਾ ਕਿ ਅਕਾਲੀ ਦਲ ਦੀ ਭਰਤੀ ਬਿਲਕੁਲ ਨਿਸ਼ਪਕਸ਼ ਹੋਵੇ। ਉਹਦੇ ਉੱਤੇ ਜਿਹੜੀ ਕਮੇਟੀ ਬਣਾਈ ਹੈ, ਉਸ ਕਮੇਟੀ ਨੂੰ ਸਟ੍ਰਿਕਟਲੀ ਕਿਹਾ ਜਾਏ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ ਔਰ ਜਿਹੜਾ ਇਹਦੇ ਉੱਤੇ ਕੰਮ ਨਾ ਕਰੇ, ਉਹਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੰਗਿਆਨ ਲੈਣਾ ਚਾਹੀਦਾ।
ਕਾਲਕਾ ਜੀ, ਕੀ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤ ਕੇ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਸ ਤਰ੍ਹਾਂ ਉਲੰਘਣਾ ਕਰਕੇ ਪੰਜਾਬ ਦੇ ਵਿੱਚ ਉਹ ਆਧਾਰ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਬਣਾ ਸਕਦਾ ਜਿਹੜਾ ਗਵਾ ਚੁੱਕਿਆ ਗੁਰੂ ਚਰਨ?
ਦੇਖੋ, ਜਿਸ ਆਧਾਰ ਨੂੰ ਉਹ ਲੱਭ ਰਹੇ ਨੇ, ਅੱਜ ਅਕਾਲੀ ਦਲ ਉਸ 'ਤੇ ਕਿਧਰੇ ਵੀ ਨੇੜੇ ਤੇੜੇ ਵੀ ਨਹੀਂ ਖੜਾ ਹੋ ਰਿਹਾ, ਕਿਉਂਕਿ ਸੰਗਤ ਦੇ ਵਿੱਚ ਤੁਹਾਡਾ ਆਧਾਰ ਬਣਨਾ ਬੜਾ ਜ਼ਰੂਰੀ ਹੈ ਔਰ ਸੰਗਤ ਦੇ ਵਿੱਚ ਆਧਾਰ ਤਦ ਬਣਦਾ ਜਿੱਥੇ ਸੰਗਤ ਆ ਕੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ। ਉਸ ਜਗ੍ਹਾ ਦੇ ਉੱਤੇ ਤੁਸੀਂ ਉਹਦੀ ਆਗਿਆ ਨੂੰ, ਉਹਨਾਂ ਦੇ ਹੁਕਮਾਂ ਨੂੰ ਜਦ ਅਵਗਿਆ ਕਰੋ ਉਹਨਾਂ ਦੀਆਂ, ਤੇ ਸੰਗਤ ਕਦੇ ਵੀ ਤੁਹਾਡੇ ਨਾਲ ਨਹੀਂ ਜੁੜ ਸਕਦੀ। ਸੋ ਉਸ ਨੂੰ ਬਚਾਉਣ ਵਾਸਤੇ ਜਿਹੜਾ ਵੀ ਕੁਝ ਕੀਤਾ ਜਾ ਰਿਹਾ, ਮੈਂ ਸਮਝਦਾ ਇਹ ਤਾਂ ਵੀ ਇਹ ਸਾਰਾ ਕੁਝ ਜਿਹੜਾ ਉਹ ਖਰਾਬ ਹੋਇਆ ਔਰ ਅੱਗੇ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬੁਰੇ ਨਜ਼ਰ ਆ ਰਹੇ।
ਲੱਗਦਾ ਨਹੀਂ ਕਿ ਇਸ ਫੈਸਲੇ ਨਾਲ ਦੋ ਫਾੜ ਕੀਤੇ ਜਾਣੇ, ਇੱਕ ਪਾਸੇ ਸ਼੍ਰੋਮਣੀ ਕਮੇਟੀ, ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ?
ਪੰਥਕ ਪਾਰਟੀ।
ਦੇਖੋ, ਬਿਲਕੁਲ ਇਹ ਫਾੜ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਗਰ ਸ਼੍ਰੋਮਣੀ ਕਮੇਟੀ ਇਹ ਸਮਝਣਾ ਚਾਹੀਦਾ ਹੈ, ਭਾਵੇਂ ਉਹਦੀ ਅਪੁਆਇੰਟਮੈਂਟ ਦਾ ਜਿਹੜਾ ਵਿਧੀ ਵਿਧਾਨ ਹੈ ਜਥੇਦਾਰ ਸਾਹਿਬ ਦਾ, ਉਹ ਭਾਵੇਂ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ 'ਚ ਆਉਂਦਾ।